ਕੀ ਫਤਿਹ। ਬਿਗਨ ਬਿਨਾਸਨ ਸੋਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਨਿਕਟ ਰਹਿਓ ਗੁਰਦਾਸ ਇਕ, ਲਿਖਨ ਸੁਨਨ ਕੇ ਹੇਤ। ਕੇਤਿਕ ਸੇਵਕ ਅਪਰ ਜੇ, ਬੈਠੈ ਹੋਏ ਸੁਚੇਤ। ਨਿਕਟ ਰਹਿਓ ਗੁਰਦਾਸ ਇਕ, ਲਿਖਨ ਸੁਨਨ ਕੇ ਹੇਤ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ, ਪਹਿਲਾ ਪ੍ਰਕਾਸ਼ ਜੋ ਸ੍ਰੀ ਹਰਿਮੰਦਰ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੀਤਾ ਗਿਆ। ਚਾਰ ਸਤੰਬਰ ਨੂੰ ਗੁਰੂ ਮਹਾਰਾਜ ਦਾ ਪਹਿਲਾ ਪ੍ਰਕਾਸ਼ ਪੁਰਬ ਹੈ। ਪ੍ਰਕਾਸ਼ ਪੁਰਬ ਨੂੰ ਸਮਰਪਿਤ ਮੁੱਖ ਰੱਖਦੇ ਹੋਏ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਲਿਖਾਈ ਦੀ ਕਥਾ ਹੈ ਕਿ ਕਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਭਾਈ ਗੁਰਦਾਸ ਜੀ ਤੋਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਸ੍ਰੀ ਰਾਮਸਰ ਸਾਹਿਬ ਵਿਖੇ ਲਿਖਵਾਏ, ਉਹ ਕਥਾ ਆਪਾਂ ਪੜ੍ਹਾਂ ਸੁਣਾਂਗੇ ਇਹਨਾਂ ਦਿਨਾਂ ਦੇ ਵਿੱਚ। ਸੋ ਕਥਾ ਇੱਥੋਂ ਆਰੰਭ ਹੁੰਦੀ ਹੈ ਕਿ ਗੋਇੰਦਵਾਲ ਸਾਹਿਬ ਤੋਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸਿੱਖਾਂ ਸਮੇਤ ਜਾ ਕੇ ਪੋਥੀਆਂ ਲੈ ਕੇ ਆਏ। ਉਹਨਾਂ ਪੋਥੀਆਂ ਨੂੰ ਗੁਰੂ ਮਹਾਰਾਜ ਜੀ ਨੇ ਇੱਕ ਸੋਹਣੇ ਥਾਂ ਦੇ ਉੱਤੇ ਸਰੋਵਰ ਦੇ ਕੰਢੇ ਤੇ, ਜਦੋਂ ਹੁਣ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ, ਦੁੱਖ ਭੰਜਨੀ ਬੇਰੀ ਦੇ ਥੱਲੇ ਇਸ਼ਨਾਨ ਕਰਦੇ ਹਾਂ, ਉਸ ਤੋਂ ਅਗਲੇ ਥਾਂ ਦੇ ਉੱਤੇ ਉਸ ਬੇਰੀ ਦੇ ਨਾਲ ਹੀ ਇੱਕ ਉੱਚਾ ਥੜਾ ਬਣਿਆ ਹੋਇਆ ਅਤੇ ਥੜੇ ਦੇ ਉੱਤੇ ਇੱਕ ਪਾਲਕੀ ਬਣੀ ਹੋਈ ਹੈ। ਇਹਨਾਂ ਪੋਥੀਆਂ ਨੂੰ ਉਸ ਪਾਲਕੀ ਦੇ ਸਥਾਨ 'ਤੇ ਲਿਆ ਕੇ ਰੱਖਿਆ ਹੈ ਅਤੇ ਗੁਰੂ ਮਹਾਰਾਜ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਇਹ ਜੋ ਪੋਥੀ ਸਾਹਿਬ ਹੈ ਗੁਰਬਾਣੀ ਦੀ, ਅਤੇ ਇਹਨਾਂ ਦੇ ਕੋਲ ਸਾਰੀ ਰਾਤ ਹੀ ਆਪ ਸੰਗਤਾਂ ਨੇ ਰਲ ਮਿਲ ਕੇ ਕੀਰਤਨ ਕਰਨਾ ਹੈ। ਇਸ ਪ੍ਰਕਾਰ ਸਤਿਗੁਰੂ ਮਹਾਰਾਜ ਨੇ ਸਿੱਖਾਂ ਨੂੰ ਕੀਰਤਨ ਕਰਨ ਦਾ ਹੁਕਮ ਦੇ ਕੇ ਆਪ ਸਤਿਗੁਰੂ ਮਹਾਰਾਜ ਜੀ ਕਾਫੀ ਰਾਤ ਗਏ ਤੋਂ ਅਤੇ ਆਪਣੇ ਘਰ ਨੂੰ ਚਲੇ ਗਏ।
ਤੇ ਅੰਮ੍ਰਿਤ ਵੇਲੇ ਜਦੋਂ ਸਤਿਗੁਰੂ ਮਹਾਰਾਜ ਆਏ ਨੇ ਤੇ ਸਿੱਖਾਂ ਨੂੰ ਹੁਕਮ ਕਰਕੇ ਗੁਰੂ ਮਹਾਰਾਜ ਨੇ ਕਿ ਇੱਕ ਸੋਹਣੀ ਥਾਂ ਦੇਖੋ ਜਿਹੜੀ ਆਵਾਜਾਈ ਤੋਂ ਵੱਖਰੀ ਹੋਵੇ। ਜਦੋਂ ਸੰਗਤ ਜੀ ਆਪਾਂ ਜਾਂਦੇ ਨਾ ਬਾਬਾ ਦੀਪ ਸਿੰਘ ਦੇ ਸਥਾਨ ਤੇ, ਸ਼ਹੀਦਾਂ ਦਾ ਸਥਾਨ, ਤੇ ਇਸ ਸਥਾਨ ਦੇ ਨਾਲ ਹੀ ਇੱਕ ਰਾਮਸਰ ਸਰੋਵਰ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਭਵਨ ਹੈ। ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੁਣ ਛਾਪੇ ਜਾਂਦੇ ਆ। ਇਸੇ ਕਰਕੇ ਉੱਥੇ ਗੁਰੂ ਗ੍ਰੰਥ ਸਾਹਿਬ ਭਵਨ ਬਣਾਏ ਗਏ, ਕਿਉਂਕਿ ਪਹਿਲੀ ਵਾਰ ਵੀ ਉੱਥੇ ਹੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਸਰੂਪ ਲਿਖਵਾਏ ਨੇ। ਸੋ ਸਤਿਗੁਰੂ ਜੀ ਨੇ ਉਹ ਥਾਂ ਜਿਹੜਾ ਪਸੰਦ ਕਰਕੇ ਸਿੱਖਾਂ ਨੂੰ ਕਿਹਾ ਕਿ ਇਸ ਥਾਂ ਨੂੰ ਸਵਾਰੋ, ਸਜਾਓ। ਸੋ ਸਿੱਖਾਂ ਨੇ ਉਸ ਥਾਂ ਦੇ ਉੱਤੋਂ ਜਿੰਨੇ ਵੀ ਘਾਹ, ਝਾੜੀਆਂ, ਕੋਈ ਇਸ ਤਰ੍ਹਾਂ ਦਾ ਸਰਕੜਾ ਆਦਿਕ ਸੀ, ਉਹ ਸਾਰਾ ਕੱਟ ਕੇ ਵੱਢ ਕੇ ਬਹੁਤ ਸੋਹਣਾ ਥਾਂ ਬਣਾ ਦਿੱਤਾ। ਵਿੱਚ ਫੁੱਲ ਬੂਟੇ ਲਾ ਦਿੱਤੇ, ਥਾਂ ਪੱਧਰੀ ਕਰ ਦਿੱਤੀ ਹੈ ਵੀ ਜਿਵੇਂ ਬਾਗ ਹੁੰਦਾ ਇਸ ਤਰ੍ਹਾਂ ਬਾਗ ਬਗੀਚਾ ਸੋਹਣਾ ਬਣਾ ਦਿੱਤਾ ਹੈ। ਇਹਦੇ ਵਿੱਚ ਫਿਰ ਗੁਰੂ ਮਹਾਰਾਜ ਦੇ ਹੁਕਮ ਅਨੁਸਾਰ ਤੰਬੂ ਲਾਏ ਗਏ ਕਿ ਜਿੱਥੇ ਗੁਰੂ ਮਹਾਰਾਜ ਬਿਰਾਜਮਾਨ ਹੋ ਕੇ ਇਸ ਮਹਾਨ ਪਵਿੱਤਰ ਬਾਣੀ ਦੀ ਰਚਨਾ ਕਰ ਸਕਣ, ਇੱਕ ਥਾਂ 'ਤੇ ਲਿਖਵਾ ਸਕਣ। ਸੋ ਇਸ ਤਰ੍ਹਾਂ ਸੋਹਣਾ ਤੰਬੂ ਲਾ ਕੇ ਤੇ ਕਾਰਜ ਜਿਹੜਾ ਸੀ ਉਹ ਆਰੰਭ ਕਰ ਦਿੱਤਾ ਗਿਆ ਹੈ। ਬਾਕੀ ਆਪਾਂ ਕਥਾ ਰਾਹੀਂ ਪੜ੍ਹਦੇ ਸੁਣਦੇ ਹਾਂ, ਜਿਵੇਂ ਗੁਰੂ ਮਹਾਰਾਜ ਨੇ ਬਾਕੀ ਸਾਰਿਆਂ ਨੂੰ ਹੁਕਮ ਕਰ ਦਿੱਤਾ ਕਿ ਤੁਸੀਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕੋ, ਦਰਸ਼ਨ ਦੀਦਾਰ ਕਰੋ ਸੰਗਤਾਂ ਤੋਂ ਤੇ ਕੀਰਤਨ ਰਾਗੀ ਸਿੱਖਾਂ ਤੋਂ ਸਰਵਣ ਕਰੋ, ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਤੇ ਇਉਂ ਸਤਿਗੁਰੂ ਜੀ ਨੇ ਫਿਰ ਪਹਿਰੇ ਲਾ ਦਿੱਤੇ ਸਿੱਖਾਂ ਦੇ ਵੀ ਇੱਥੇ ਕੋਈ ਵੀ ਦਰਸ਼ਨ ਦੀਦਾਰ ਕਰਨ ਵਾਲਾ ਸੰਗਤ ਸ਼ਰਧਾਲੂ ਜਿਹੜਾ ਹੈ ਯਾਤਰੂ ਨਾ ਆਵੇ, ਕਿਉਂਕਿ ਇੱਥੇ ਬਹੁਤੀ ਆਵਾਜਾਈ ਦੀ ਸਾਨੂੰ ਲੋੜ ਨਹੀਂ ਹੈ। ਸੋ ਸਤਿਗੁਰੂ ਜੀ ਨੇ ਇਸ ਤਰ੍ਹਾਂ ਪਹਿਰੇਦਾਰ ਲਾ ਕੇ ਤੇ ਲਿਖਵਾਈ ਦੀ ਜੋ ਰਚਨਾ ਦਾ ਕਾਰਜ ਸੀ ਉਹ ਆਰੰਭ ਕੀਤਾ ਹੈ। ਕਿਵੇਂ ਕੀਤਾ, ਇਤਿਹਾਸ ਵਿੱਚ ਜੋ ਬਚਨ ਲਿਖੇ ਨੇ ਭਾਈ ਸੰਤੋਖ ਸਿੰਘ ਜੀ ਨੇ, ਉਹ ਆਪਾਂ ਸਰਵਣ ਕਰੀਏ ਜੀ।
ਵਾਹਿਗੁਰੂ ਸਾਹਿਬ ਜੀ। ਦੋਹਰਾ। ਨਿਕਟ ਰਹਿਓ ਗੁਰਦਾਸ ਇੱਕ।
ਹੋਰ ਸਾਰੀ ਸੰਗਤ ਨੂੰ ਹੀ ਗੁਰੂ ਮਹਾਰਾਜ ਨੇ ਵਾਪਸ ਜਾਣ ਦਾ ਹੁਕਮ ਕਰ ਦਿੱਤਾ ਕਿ ਤੁਸੀਂ ਉੱਥੇ ਹੀ ਦਰਬਾਰ ਸਾਹਿਬ ਹੀ ਆਉਣਾ ਜਾਣਾ ਹੈ। ਇੱਧਰ ਘੱਟ ਵਾਧੀ ਜਦੋਂ ਕਿਸੇ ਨੂੰ ਲੋੜ ਹੋਵੇ ਨਾ, ਕੋਈ ਪਹਿਰੇਦਾਰ ਜਾਊਗਾ, ਸੇਵਾਦਾਰ ਚਲਿਆ ਜਾਊਗਾ, ਕਿਸੇ ਚੀਜ਼ ਦੀ ਲੋੜ ਹੋਊਗੀ ਤੇ ਆਪ ਸੰਗਤਾਂ ਨੇ ਇੱਧਰ ਨਹੀਂ ਆਉਣਾ ਹੈ। ਸੋ ਸੰਤੋਖ ਸਿੰਘ ਜੀ ਕਹਿੰਦੇ ਨੇ ਕਿ ਨਿਕਟ ਰਹਿਓ ਗੁਰਦਾਸ ਇੱਕ, ਇੱਕ ਤਾਂ ਭਾਈ ਗੁਰਦਾਸ ਜੀ ਗੁਰੂ ਮਹਾਰਾਜ ਦੇ ਕੋਲ ਰਹਿ ਪਏ ਹਨ।
ਲਿਖਨ ਸੁਨਨ ਕੇ ਹੇਤ।
ਉਹ ਕਾਹਦੇ ਵਾਸਤੇ? ਵੀ ਬਾਣੀ ਲਿਖਣ ਵਾਸਤੇ, ਬਾਣੀ ਸੁਣਨ ਵਾਸਤੇ।
ਕੇਤਿਕ ਸੇਵਕ ਅਪਰ ਜੇ।
ਹੋਰ ਜਿਹੜੇ ਬਹੁਤੇ ਸਿੱਖ ਸੇਵਕ ਸਨ
ਬੈਠਹਿ ਹੋਏ ਸੁਚੇਤ।
ਤੇ ਕਈ ਸੇਵਕ ਗੁਰੂ ਮਹਾਰਾਜ ਨੇ ਆਪਣੇ ਕੋਲ ਸੁਚੇਤ ਭਾਵ ਪਹਿਰੇਦਾਰੀ ਕਰਨ ਵਾਸਤੇ ਰੱਖ ਲਏ, ਉਹ ਸੁਚੇਤ ਹੋ ਕੇ ਬੈਠੇ ਰਹਿੰਦੇ ਸਨ।
ਚੌਪਈ ਨਿਕਟ ਨ ਪਹੁੰਚਹਿ ਬਿਨਾ ਬੁਲਾਏ।
ਤੇ ਕੋਈ ਵੀ ਸ਼ਰਧਾਲੂ ਯਾਤਰੂ ਦਰਸ਼ਨ ਦੀਦਾਰ ਕਰਨ ਵਾਲਾ ਗੁਰੂ ਮਹਾਰਾਜ ਦੇ ਬਿਨਾਂ ਬੁਲਾਏ ਤੋਂ ਨੇੜੇ ਨਹੀਂ ਜਾ ਸਕਦਾ ਹੈ।
ਚਹੁ ਦਿਸ਼ ਬੈਠੇ ਕਰ ਚੁਕਸਾਏ।
ਵੀ ਕੋਈ ਯਾਤਰੂ ਨੇੜੇ ਨਾ ਜਾ ਜਾਵੇ ਤੇ ਉਧਰ ਕੋਈ ਡਿਸਟਰਬਿੰਗ ਗੁਰੂ ਮਹਾਰਾਜ ਨੂੰ ਨਾ ਹੋਵੇ ਲਿਖਣ ਬਾਣੀ ਲਿਖਾਉਣ ਦੇ ਵਿੱਚ। ਇਉਂ ਚਾਰੇ ਪਾਸੇ ਚੁਕਸਾਈ ਕਰਕੇ ਬੜੇ ਧਿਆਨ ਸਾਵਧਾਨੀ ਕਰਕੇ ਬੈਠ ਗਏ।
ਜੋ ਮਾਨਵ ਆਵਹਿ ਅਨਜਾਨੇ।
ਵੀ ਜਿਹੜੇ ਅਣਜਾਣ ਜੇ ਜਿਹੜੇ ਯਾਤਰੂ ਮਨੁੱਖ ਆਉਂਦੇ ਹਨ,
ਬਰਜਹਿ ਤਿਨਹਿ ਨ ਢਿਗ ਦੇ ਜਾਣੇ।
ਉਹਨਾਂ ਨੂੰ ਵਰਜ ਦਿੰਦੇ, ਪਿੱਛੇ ਕਰ ਦਿੰਦੇ ਵੀ ਤੁਸੀਂ ਅੱਗੇ ਨਹੀਂ ਜਾ ਸਕਦੇ, ਗੁਰੂ ਮਹਾਰਾਜ ਦਾ ਹੁਕਮ ਹੈ। ਇਉਂ ਉਹਨਾਂ ਨੂੰ ਨੇੜੇ ਨਹੀਂ ਜਾਣ ਦਿੰਦੇ ਹਨ।
ਐਮ ਇਕਾਕੀ ਹਵੈ ਗੁਰ ਪੂਰੇ।
ਇਉਂ ਪੂਰੇ ਗੁਰੂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਇਕਾਂਤ ਵਿੱਚ ਹੋ ਕੇ
ਤਬ ਗੁਰਦਾਸ ਹਕਾਰ ਹਦੂਰੇ।
ਤੇ ਭਾਈ ਗੁਰਦਾਸ ਨੂੰ ਨੇੜੇ ਬੁਲਾਇਆ ਗੁਰੂ ਮਹਾਰਾਜ ਨੇ।
ਨਿਕਟ ਬਿਠਾਏ ਮਨੋਰਥ ਭਾਖਾ।
ਆਪਣੇ ਕੋਲ ਬਿਠਾ ਕੇ ਭਾਈ ਗੁਰਦਾਸ ਜੀ ਨੂੰ ਤੇ ਆਪਣੇ ਮਨ ਦਾ ਮਨੋਰਥ ਦੱਸਿਆ ਹੈ
ਸੁਨ ਭਾਈ ਹਮਰੀ ਅਭਿਲਾਖਾ।
ਵੀ ਭਾਈ ਗੁਰਦਾਸ, ਸਾਡੀ ਅਭਿਲਾਖਾ, ਸਾਡੀ ਇੱਛਾ ਸੁਣ
ਰਚਹ ਗ੍ਰੰਥ ਕੀ ਬੀੜ ਉਦਾਰੀ।
ਵੀ ਤੁਸੀਂ ਜਿਹੜੀ ਬਹੁਤ ਸੋਹਣੀ ਬੀੜ ਹੈ ਨਾ ਗ੍ਰੰਥ ਸਾਹਿਬ ਦੀ, ਉਹ ਤੁਸੀਂ ਰਚਨਾ ਕਰੋ।
ਲਿਖ ਅੱਖਰ ਗੁਰਮੁਖੀ ਮਝਾਰੀ।
ਵੀ ਜਿਹੜੀ ਗੁਰਮੁਖੀ ਲਿਪੀ ਹੈ ਇਹਦੇ ਵਿੱਚ ਸੋਹਣੇ ਅੱਖਰ ਲਿਖੋ।
ਸ੍ਰੀ ਨਾਨਕ ਪੱਟੀ ਜੋ ਬਨਾਈ।
ਜੋ ਪੱਟੀ ਹੈ ਨਾ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਪੈਂਤੀ ਅੱਖਰਾਂ ਦੀ ਬਣਾਈ ਹੈ, ਉਹਦੇ ਵਿੱਚ ਲਿਖੋ।
ਪੈਂਤੀ ਅੱਖਰ ਕਰੇ ਸੁਹਾਈ।
ਜਿਹੜੇ ਸੋਹਣੇ ਸੁਭਾਏਮਾਨ ਹੋ ਰਹੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪੈਂਤੀ ਅੱਖਰੀ ਜਿਹੜੀ
ਤਿਨ ਮਹਿ ਲਿਖੋ ਸਰਬ ਗੁਰਬਾਨੀ।
ਉਸ ਪੱਟੀ ਦੇ ਵਿੱਚ, ਉਹਨਾਂ ਪੈਂਤੀ ਅੱਖਰਾਂ ਦੇ ਵਿੱਚ ਇਹ ਸਾਰੀ ਗੁਰਬਾਣੀ ਨੂੰ ਲਿਖੋ।
ਪਠਬੇ ਪਿਖੈ ਸੁਖੈਨ ਮਹਾਨੀ।
ਕਿਉਂਕਿ ਇਹ ਜੋ ਊੜੇ ਐੜੇ ਵਾਲੀ ਪੱਟੀ ਹੈ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੀ ਉਚਾਰਨ ਕੀਤੀ ਹੋਈ, ਤੇ ਇਹਦੇ ਵਿੱਚ ਗੁਰਬਾਣੀ ਪੜ੍ਹਨੀ ਮਹਾਨ ਹੀ ਸੁਖ ਸੁਖੈਨ ਸੁਖੈਨ ਹੋਊਗੀ, ਸੌਖੀ ਹੋਊਗੀ।
ਜਿਨ ਕੀ ਬੁੱਧ ਮਹਿਤ ਅਧਿਕਾਈ।
ਵੀ ਜਿਨ੍ਹਾਂ ਦੀ ਬੁੱਧੀ ਬਹੁਤ ਜ਼ਿਆਦਾ ਹੋਊਗੀ, ਸੋਹਣੀ ਬੁੱਧੀ ਵਾਲੇ ਹੋਣਗੇ।
ਬਹੁ ਅਭਿਆਸੈ ਵਿਦਿਆ ਪਾਈ।
ਦੇ ਬਹੁਤ ਅਭਿਆਸ ਹੈ, ਬਹੁਤ ਅਭਿਆਸ ਕਰਦੇ ਵਿੱਦਿਆ ਪਾਈ ਹੈ।
ਬਾਹਰ ਬਰਖ ਲਗ ਪਠਹਿ ਵਿਚਾਰਹਿ।
ਤੇ ਬਹੁਤ ਸਾਲ ਵਰਖ ਲਾ ਕੇ ਉਹਨਾਂ ਨੇ ਪੜ੍ਹਿਆ ਤੇ ਵਿਚਾਰਿਆ ਹੈ।
ਸੋ ਤਬ ਜਨ ਹੈ ਸਾਰ ਸਾਰ ਹੈ।
ਸੇ ਉਹ ਤਾਂ ਜਿਹੜੇ ਸਾਰ ਅਸਾਰ ਚੰਗਾ ਮਾੜਾ ਸਮਝ ਲੈਂਦੇ ਹਨ।
ਤਿਸ ਤਤ ਕੋ ਗੁਰਮੁਖੀ ਮਝਾਰੀ।
ਭਾਵ ਕਿ ਜਿਹੜੇ ਪੜ੍ਹੇ ਲਿਖੇ ਆ ਉਹ ਤਾਂ ਹੋਰ ਵੀ ਭਾਸ਼ਾ ਪੜ੍ਹ ਸੁਣ ਸਕਦੇ, ਸਮਝ ਸਕਦੇ ਹੈ, ਪਰ ਹਰੇਕ ਜਿਹੜਾ ਮਨੁੱਖ ਹੈ ਉਹ ਔਖੀ ਭਾਸ਼ਾ ਜਿਵੇਂ ਗੁਰ ਜਿਵੇਂ ਫਾਰਸੀ, ਅਰਬੀ ਹੈ ਜਾਂ ਸੰਸਕ੍ਰਿਤ, ਉਹਨੂੰ ਪੜ੍ਹਨ ਸੁਣ ਨਹੀਂ ਸਕਦਾ ਹੈ, ਸਮਝ ਨਹੀਂ ਸਕਦਾ ਹੈ। ਅਤੇ ਪਰ ਜੋ ਇਹ ਮਹਾਨ ਗੁਰਬਾਣੀ ਹੈ ਨਾ, ਇਹਨੂੰ ਗੁਰਮੁਖੀ ਦੇ ਵਿੱਚ ਇਸੇ ਕਰਕੇ ਲਿਖਣਾ ਹੈ ਵੀ ਹਰੇਕ ਮਨੁੱਖ ਇਹਨੂੰ ਸੌਖਾ ਹੀ ਪੜ੍ਹ ਲਵੇ, ਸੁਣ ਲਵੇ, ਸਮਝ ਲਵੇ। ਅਤੇ ਸਾਰ ਅਸਾਰ ਦਾ ਜਿਹੜਾ ਤੱਤ ਹੈ ਉਹਨੂੰ ਗੁਰਮੁਖੀ ਦੇ ਵਿੱਚ ਲਿਖਣਾ ਹੈ।
ਲਿਖਹਿ ਸੁਗਮ ਸ਼ਰਧਾ ਉਰ ਧਾਰੀ।
ਵੀ ਇਉਂ ਸੌਖਾ ਹੀ ਜਿਹੜਾ ਲਿਖਿਆ ਵੀ ਜਾਵੇ, ਸੁਣਿਆ ਪੜ੍ਹਿਆ ਵੀ ਜਾਵੇ, ਸਮਝਿਆ ਵੀ ਜਾਵੇ, ਇਉਂ ਉਰ ਧਾਰੀ ਇੱਛਾ ਕਰਕੇ।
ਸੈਸਕ੍ਰਿਤ ਅਰ ਤੁਰਕਨ ਭਾਸ਼ਾ।
ਗੁਰੂ ਮਹਾਰਾਜ ਕਹਿੰਦੇ ਜਿਹੜੀ ਸਹਿਸਕ੍ਰਿਤੀ ਸੰਸਕ੍ਰਿਤ ਹੈ ਜਾਂ ਤੁਰਕਾਂ ਦੀ ਭਾਸ਼ਾ ਅਰਬੀ ਫਾਰਸੀ ਹੈ,
ਇਸ ਮਹਿ ਲਿਖ ਲੈ ਹੈ ਬੁਧ ਰਾਸਾ।
ਵੀ ਜਿਹੜੇ ਬਹੁਤੀ ਬੁੱਧੀ ਵਾਲੇ ਹੋਣਗੇ ਉਹ ਇਹਦੇ ਵਿੱਚ ਆਪੇ ਹੀ ਲਿਖ ਲੈਣਗੇ।
ਸਭ ਉਪਰ ਪਰਸਹਿ ਇਹ ਧਾਈ।
ਪਸਰਹਿ ਇਹ ਧਾਈ, ਤੇ ਇਹ ਜਿਹੜੀ ਬਾਣੀ ਹੈ, ਇਹ ਜਿਹੜੀ ਲਿਪੀ ਹੈ, ਇਹ ਤਾਂ ਸਾਰਿਆਂ ਦੇ ਉੱਤੇ ਦੌੜ ਕੇ ਫੈਲ ਜਾਏਗੀ, ਭਾਵ ਸਭ ਪਾਸੇ ਗੁਰਮੁਖੀ ਲਿਪੀ ਫੈਲ ਜਾਵੇਗੀ।
ਜਿਮ ਜਲ ਪਰਸੋ ਚਿਕਨਤਾ ਪਾਈ।
ਗੁਰੂ ਮਹਾਰਾਜ ਕਹਿੰਦੇ ਜਿਵੇਂ ਪਾਣੀ 'ਤੇ ਆਪਾਂ ਚਿਕਨਾਈ ਪਾ ਦਿੰਦੇ ਨਾ, ਉਹ ਝੱਟ ਹੀ ਫੈਲ ਜਾਂਦੀ ਪਾਣੀ ਦੇ ਉੱਤੇ।
ਕਿਰਤ ਕਰਤ ਗ੍ਰਹਿਸਤੀ ਮਤ ਥੋਰੀ।
ਗੁਰੂ ਮਹਾਰਾਜ ਕਹਿੰਦੇ ਇਸੇ ਤਰ੍ਹਾਂ ਇਹ ਜਿਹੜੀ ਗੁਰਮੁਖੀ ਲਿਪੀ ਹੈ ਜਾਂ ਭਾਸ਼ਾ ਹੈ, ਬਾਣੀ ਇਹ ਪੰਜਾਬੀ, ਤੇ ਇਹ ਸਾਰੇ ਪਾਸੇ ਇਸੇ ਤਰ੍ਹਾਂ ਫੈਲ ਜਾਏਗੀ। ਹੁਣ ਲੋਕਾਂ ਦੀ ਹਾਲਤ ਦੱਸਦੇ ਵੀ ਜਿਹੜੇ ਗ੍ਰਸਤੀ ਲੋਕ ਹੈ, ਥੋੜ੍ਹੀ ਮੱਤ ਵਾਲੇ ਹਨ ਵਿਚਾਰੇ, ਉਹ ਘਰਾਂ ਦੇ ਵਿੱਚ ਕਿਰਤ ਵਿਰਤ ਆਪਣੀ ਕਰਦੇ ਰਹਿੰਦੇ ਹਨ।
ਸੁਗਮ ਪਠੈ ਵਿਦਿਆ ਜਿਨ ਲੋਰੀ।
ਵੀ ਜਿਨ੍ਹਾਂ ਨੂੰ ਵਿੱਦਿਆ ਲੋੜੀਂਦੀ ਹੁੰਦੀ ਹੈ ਉਹ ਇਸ ਫਿਰ ਬਾਣੀ ਨੂੰ ਸੌਖਾ ਹੀ ਪੜ੍ਹ ਸੁਣ ਲਿਆ ਕਰਨਗੇ।
ਪ੍ਰਗਟ ਹੈ ਗਾਡੀ ਰਾਹੁ ਵਿਸਾਲਾ।
ਵੀ ਜਿਵੇਂ ਜੀ ਟੀ ਰੋਡ ਹੁੰਦਾ ਨਾ, ਆਪਾਂ ਗੱਡੀ ਭਜਾਈ ਜਾਂਦੇ, ਕੋਈ ਆਪਾਂ ਨੂੰ ਔਖਿਆਈ ਨਹੀਂ ਹੁੰਦੀ ਹੈ। ਇਸੇ ਤਰ੍ਹਾਂ ਹੀ ਇਹ ਗਾਡੀ ਰਾਹੋਂ ਗੱਡਿਆਂ ਵਾਲਾ ਜਿਹੜਾ ਚੌੜਾ ਸੌਖਾ ਰਾਹ ਹੈ ਉਹ ਪ੍ਰਗਟ ਹੋ ਜਾਵੇਗਾ ਇਹ ਗੁਰਮੁਖੀ ਲਿਪੀ ਦਾ।
ਚਲਹਿ ਜੋ ਨਹਿ ਭੁਲਹਿ ਕਿਸ ਕਾਲਾ।
ਵੀ ਜਿਵੇਂ ਆਪਾਂ ਇੱਥੋਂ ਜੀ ਟੀ ਰੋਡ ਚੜ੍ਹੀਏ, ਆਪਾਂ ਚੰਡੀਗੜ੍ਹ, ਦਿੱਲੀ, ਲੁਧਿਆਣੇ ਕਿਤੇ ਵੀ ਜਾਣਾ ਹੋਵੇ, ਉੱਥੇ ਆਪਾਂ ਭੁੱਲਦੇ ਨਹੀਂ, ਸਿੱਧੇ ਹੀ ਤੁਰੇ ਜਾਂਦੇ ਹਾਂ। ਇਉਂ ਹੀ ਜਿਹੜੇ ਇਸ ਬਾਣੀ ਰੂਪੀ ਗੁਰਮੁਖੀ ਰੂਪੀ ਜਿਹੜੀ ਗਾਡੀ ਰਾਹ ਹੈ, ਜਿਹੜਾ ਇਹਦੇ 'ਤੇ ਚੱਲੇਗਾ ਉਹ ਕਿਸੇ ਤਰ੍ਹਾਂ ਭੁੱਲੇਗਾ ਨਹੀਂ।
ਲਿਖਹੁ ਗੁਰਮੁਖੀ ਅੱਖਰ ਯਾਤੇ।
ਇਸੇ ਕਰਕੇ ਭਾਈ ਗੁਰਦਾਸ ਗੁਰਮੁਖੀ ਅੱਖਰ ਤੂੰ ਲਿਖ,
ਸਗਲ ਜਗਤ ਮਹਿ ਹੋਏ ਬਿਖਿਆਤੇ।
ਇਹ ਲਿਪੀ, ਇਹ ਬਾਣੀ ਸਾਰੇ ਜਗਤ ਵਿੱਚ ਜਾਣੀ ਜਾਏਗੀ।
ਸ਼ਰਧਾਵੰਤੇ ਪਠੈ ਸੁਖੈਨ।
ਇਸ ਗੁਰਬਾਣੀ ਨੂੰ ਫਿਰ ਸ਼ਰਧਾ ਵਾਲੇ ਸੁਖੈਨ ਸੌਖੇ ਹੀ ਪੜ੍ਹ ਲਿਆ ਕਰਨਗੇ
ਜਨ ਹੈ ਹਰ ਸਿਮਰਨ ਗਤ ਦੈਨ।
ਤੇ ਉਹ ਸਮਝ ਲੈਣ ਕੇ ਕਿ ਵਾਹਿਗੁਰੂ ਦਾ ਸਿਮਰਨ ਹੀ ਮੁਕਤੀ ਦਾਤਾ ਹੈ।
ਇਨ ਕੀ ਮਹਿਮਾ ਮਹਾ ਅਭਿਰਾਮੂ।
ਇਹਨਾਂ ਅੱਖਰਾਂ ਦੀ ਮਹਿਮਾ ਜਿਹੜੀ ਬਹੁਤ ਜ਼ਿਆਦਾ ਹੈ।
ਬਦਤਹਿ ਜਗ ਗੁਰਮੁਖੀ ਸੋ ਨਾਮੋ।
ਸਾਰੇ ਹੀ ਜਾਣਦੇ ਕਿ ਇਹ ਲਿਪੀ ਗੁਰਮੁਖੀ ਲਿਪੀ ਹੈ, ਇਸੇ ਤਰ੍ਹਾਂ ਇਹਦਾ ਨਾਮ ਹੈ ਗੁਰਮੁਖੀ ਲਿਪੀ।
ਦੇਖਹਿ ਪਠਹਿ ਲਿਖਹਿ ਸਨਮਾਨਹਿ।
ਵੀ ਇਹਨੂੰ ਦੇਖਣਗੇ, ਪੜ੍ਹਨਗੇ, ਲਿਖਣਗੇ, ਸਤਿਕਾਰ ਕਰਨਗੇ।
ਨਿਜ ਪਾਤਕ ਘਾਤਕ ਹਿਤ ਠਨਹਿ।
ਫਿਰ ਇਹਦੇ ਵਿੱਚ ਜਿਹੜੀ ਬਾਣੀ ਹੈ ਉਹਦੇ ਦਰਸ਼ਨ ਦੀਦਾਰ ਕਰਨਗੇ, ਪੜ੍ਹਨਗੇ, ਲਿਖਣਗੇ, ਸਤਿਕਾਰ ਕਰਨਗੇ ਤੇ ਆਪਣੇ ਪਾਪਾਂ ਨੂੰ ਨਾਸ ਕਰ ਲੈਣਗੇ।
ਚਤੁਰ ਗੁਰੂ ਕੇ ਸ਼ਬਦ ਮੁਕੰਦੇ।
ਵੀ ਉਹ ਜਿਹੜੇ ਪ੍ਰੇਮ ਕਰਨਗੇ ਆਪਣੇ ਪਾਪਾਂ ਨੂੰ ਨਾਸ ਕਰ ਲੈਣਗੇ। ਜੋ ਚੌ ਗੁਰੂ ਸਾਹਿਬਾਨਾਂ ਦੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ, ਗੁਰੂ ਅੰਗਦ ਦੇਵ ਸਾਹਿਬ ਮਹਾਰਾਜ, ਗੁਰੂ ਅਮਰਦਾਸ ਸਾਹਿਬ ਜੀ, ਗੁਰੂ ਰਾਮਦਾਸ ਸਾਹਿਬ ਜੀ, ਇਹਨਾਂ ਦੇ ਜੋ ਸ਼ਬਦ ਹਨ ਮੁਕਤੀ ਦੇਣ ਵਾਲੇ।
ਪਿਖ ਪੋਥੀ ਤੁਮ ਲਿਖਹੁ ਅਨੰਦੇ।
ਵੀ ਤੂੰ ਬਹੁਤਾ ਆਨੰਦ ਲੈ ਲੈ ਕੇ ਪੋਥੀ ਦੇ ਵਿੱਚ ਲਿਖਦਾ ਜਾ,
ਸਭ ਬੇਦਨ ਕੋ ਸਾਰ ਨਿਕਾਰਾ।
ਕਿਉਂਕਿ ਇਹ ਜਿਹੜੀ ਬਾਣੀ ਹੈ ਇਹ ਤਾਂ ਜਿਹੜੇ ਪੁਰਾਤਨ ਗ੍ਰੰਥ ਨੇ ਜਾਂ ਪੁਰਾਣਾ ਜੋ ਗਿਆਨ ਹੈ ਉਹ ਸਾਰਿਆਂ ਦਾ ਇੱਕ ਸਾਰ ਹੈ, ਭਾਵ ਸਭ ਦਾ ਇਹ ਧੁਰਾ ਹੈ।
ਮਥ ਸਾਗਰ ਜਿਮ ਰਤਨ ਉਦਾਰਾ।
ਵੀ ਜਿਵੇਂ ਸ੍ਰੇਸ਼ਟ ਸ੍ਰੇਸ਼ਟ ਰਤਨ ਜਿਹੜੇ ਕੱਢੇ ਸੀ ਨਾ ਦੇਵਤਿਆਂ ਨੇ ਸਮੁੰਦਰ ਨੂੰ ਰਿੜਕ ਕੇ, ਇਹੋ ਮਾਨੋ ਇਹ ਰਿੜਕ ਕੇ ਕੱਢੇ ਹੋਏ, ਇਦੂ ਅੱਗੇ ਗਿਆਨ ਨਹੀਂ ਹੈ।
ਸ਼੍ਰੀ ਨਾਨਕ ਸ਼੍ਰੀ ਅੰਗਦ ਨਾਮੋ।
ਤੇ ਤੂੰ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦਾ, ਗੁਰੂ ਅੰਗਦ ਦੇਵ ਸਾਹਿਬ ਦਾ ਨਾਮ,
ਸ਼੍ਰੀ ਗੁਰ ਅਮਰ ਅਪਰ ਸ਼੍ਰੀ ਰਾਮੂ।
ਤੇ ਇਸੇ ਤਰ੍ਹਾਂ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ, ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ,
ਪ੍ਰਿਥਕ ਪ੍ਰਿਥਕ ਲਿਖ ਇਨ ਕੀ ਬਾਨੀ।
ਵੀ ਇਹਨਾਂ ਦਾ ਨਾਮ ਲੈ ਕੇ ਤੇ ਅੱਡੋ ਅੱਡ ਕਰਕੇ ਇਹਨਾਂ ਦੀ ਬਾਣੀ ਨੂੰ ਲਿਖ।
ਪਠ ਕਰ ਆਪ ਲਿਓ ਪਹਿਚਾਨੀ।
ਉਸ ਬਾਣੀ ਨੂੰ ਪਹਿਲਾਂ ਇਹਨਾਂ ਪੋਥੀਆਂ ਤੋਂ ਪੜ੍ਹ ਤੇ ਆਪ ਪਹਿਚਾਣ ਕੇ ਵੀ ਕਿਹੜੇ ਗੁਰੂ ਸਾਹਿਬ ਦੀ ਬਾਣੀ ਹੈ।
ਸੁਨ ਭਾਈ ਗੁਰਦਾਸ ਉਚਾਰੀ।
ਇਉਂ ਗੁਰੂ ਮਹਾਰਾਜ ਤੋਂ ਸੁਣ ਕੇ ਭਾਈ ਗੁਰਦਾਸ ਜੀ ਕਹਿਣ ਲੱਗੇ, ਬੇਨਤੀ ਕਰਨ ਲੱਗੇ,
ਕਹਾ ਬੁੱਧ ਪ੍ਰਭ ਇਤੀ ਹਮਾਰੀ।
ਵੀ ਹੇ ਗੁਰੂ ਮਹਾਰਾਜ, ਸਾਡੀ ਇੰਨੀ ਬੁੱਧੀ ਕਿੱਥੇ ਹੈ?
ਮੈਂ ਅਲਪਗਿ ਜੀਵ ਕਿਮ ਜਾਣਾ।
ਵੀ ਮੈਂ ਤਾਂ ਅਲਪੱਗ ਜਿਹਾ ਜੀਵ ਹਾਂ, ਥੋੜ੍ਹੀ ਮੱਤ ਵਾਲਾ ਵੀ ਕਿਵੇਂ ਜਾਣ ਸਕਦਾ ਹਾਂ?
ਗੁਰ ਕੀ ਗਿਰਾ ਅਗਮ ਗਤ ਮਾਨਾ।
ਵੀ ਗੁਰੂ ਮਹਾਰਾਜ ਦੀ ਬਾਣੀ ਤਾਂ ਅਗਮ ਹੈ ਤੇ ਗਤ ਦੇਣ ਵਾਲੀ ਮੰਨੋ।
ਹਿਰਦਾ ਅਗਾਧ ਅਬਾਧ ਗੰਭੀਰਾ।
ਤੇ ਆਪ ਜੀ ਦਾ ਜਿਹੜਾ ਹਿਰਦਾ ਹੈ ਉਹ ਤਾਂ ਅਗਾਧ ਹੈ, ਆਬਾਦ ਹੈ, ਗੰਭੀਰ ਹੈ।
ਗਿਰਾ ਰੂਪ ਸੋਈ ਗੁਰ ਧੀਰਾ।
ਤੇ ਬਾਣੀ ਰੂਪ ਆਪ ਜੀ ਧੀਰ ਦੇਣ ਵਾਲੇ ਗੁਰੂ ਹੋ।
ਬ੍ਰਹਮਾਦਿਕ ਲਖ ਸਕੈ ਨ ਕੋ।
ਵੀ ਮੈਂ ਕੀ ਵਿਚਾਰਾ ਜੀਵ ਹਾਂ, ਇਸ ਬਾਣੀ ਨੂੰ ਤਾਂ ਬ੍ਰਹਮਾ ਆਦਿਕ ਵੀ ਨਹੀਂ ਜਾਣ ਸਕਦਾ ਹੈ ਵੀ ਕਿਹੜੇ ਗੁਰੂ ਸਾਹਿਬ ਦੀ ਲਿਖੀ ਹੋਈ ਹੈ।
ਮੋ ਮਹਿ ਕਹਾ ਇਤੀ ਮਤ ਹੋ।
ਵੀ ਹੇ ਗੁਰੂ ਮਹਾਰਾਜ, ਮੇਰੇ ਵਿੱਚ ਇੰਨੀ ਮਤ ਕਿੱਥੋਂ ਹੋ ਸਕਦੀ ਹੈ?
ਜੇ ਕਰ ਹੋਵਹੁ ਆਪ ਸਹਾਈ।
ਹਾਂ, ਜੇ ਆਪ ਜੀ ਸਹਾਈ ਹੋਵੋ
ਲਖਹੁ ਤਿਤਕ ਜੋ ਦੇਹੁ ਲਿਖਾਈ।
ਵੀ ਮੈਂ ਉਹਨਾਂ ਕੁ ਤਾਂ ਲਿਖ ਸਕਦਾ ਜਿੰਨਾ ਕੁ ਆਪ ਜੀ ਮੈਨੂੰ ਜਣਾਵੋਗੇ।
ਸੁਨ ਪ੍ਰਸੰਨ ਹੋਏ ਬਰ ਕੋ ਦੀਨਾ।
ਸੁਣ ਕੇ ਭਾਈ ਗੁਰਦਾਸ ਜੀ ਤੋਂ ਪ੍ਰਸੰਨ ਹੋ ਕੇ ਗੁਰੂ ਮਹਾਰਾਜ ਨੇ ਵਰ ਦਿੱਤਾ ਹੈ।
ਸ੍ਰੀ ਗੁਰ ਪਰਮ ਕਿਰਪਾਲ ਪ੍ਰਬੀਨਾ।
ਤੇ ਜਿਹੜੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸਭ ਤੋਂ ਕਿਰਪਾਲੂ ਹੈ, ਸਿਆਣੇ ਹਨ, ਪਰਮ ਕਿਰਪਾਲੂ ਹਨ।
ਜਥਾ ਪੁੱਤਰ ਹੋਵੈ ਘਰ ਬਾਹਰ।
ਗੁਰੂ ਮਹਾਰਾਜ ਕਹਿਣ ਲੱਗੇ ਵੀ ਹੇ ਭਾਈ ਗੁਰਦਾਸ, ਜਿਵੇਂ ਕੋਈ ਪੁੱਤਰ ਹੁੰਦਾ ਨਾ ਕਿਸੇ ਦਾ, ਉਹ ਘਰੋਂ ਬਾਹਰ ਖੇਡਦਾ ਬੈਠਾ ਹੁੰਦਾ ਹੈ,
ਅੰਤਰ ਮਾਤਾ ਪਿਤਾ ਅਜਾਹਰ।
ਵੀ ਉਹਦੇ ਮਾਤਾ ਪਿਤਾ ਘਰ ਦੇ ਵਿੱਚ ਬੈਠੇ ਹੁੰਦੇ ਹੈ, ਘਰ ਦੇ ਜਿਹੜੀ ਚਾਰ ਦੀਵਾਰੀ ਕੀਤੀ ਹੁੰਦੀ ਉਹ ਦਿਸਦੇ ਨਹੀਂ ਹੁੰਦੇ ਹਨ।
ਅਪਰ ਕੁਟੰਬ ਜੋ ਬੋਲਹਿ ਬਾਤੀ।
ਵੀ ਹੋਰ ਵੀ ਘਰ ਦੇ ਵਿੱਚ ਜੀਅ ਹੁੰਦੇ ਹੈ, ਭਰਾ ਹੁੰਦੇ, ਭੈਣ ਹੁੰਦੇ, ਕੋਈ ਹੋਰ ਰਿਸ਼ਤੇ ਹੁੰਦੇ ਹੈ, ਕੋਈ ਚਾਚਾ ਤਾਇਆ, ਤੇ ਜਿਹੜੇ ਕੋਈ ਕੁਟੰਬ ਦੇ ਲੋਕ ਬੋਲਦੇ ਹੁੰਦੇ, ਗੱਲਬਾਤ ਕਰਦੇ ਹਨ।
ਜਾਨ ਲਹਿ ਬਾਲਕ ਬਖਿਆਤੀ।
ਉਹ ਬਾਲਕ ਜਿਹੜਾ ਉਹ ਚੰਗੀ ਤਰ੍ਹਾਂ ਸਮਝ ਲੈਂਦਾ ਵੀ ਇਹ ਮੇਰਾ ਚਾਚਾ ਬੋਲੀ ਜਾਂਦਾ ਹੈ, ਇਹ ਮੇਰੇ ਤਾਏ ਦੀ ਆਵਾਜ਼ ਹੈ, ਜਾਂ ਇਹ ਮੇਰੀ ਮਾਤਾ ਦੀ, ਇਹ ਮੇਰੇ ਪਿਤਾ ਦੀ ਆਵਾਜ਼ ਹੈ।
ਕੋ ਨਰ ਬੁਝੈ ਅੰਤਰ ਭਾਨ।
ਵੀ ਕੋ ਨਰ ਬੂਝੈ, ਕਿ ਕੌਣ ਹੈ ਅੰਦਰ, ਉਹ ਚੰਗੀ ਤਰ੍ਹਾਂ ਸਮਝ ਲੈਂਦਾ ਹੈ।
ਕੌਣ ਕੌਣ ਬੋਲਹਿ ਕਹਿ ਤਾਨ।
ਵੀ ਕੌਣ ਕੌਣ ਅੰਦਰ ਬੋਲਦੇ ਹੈ, ਕਿਹਦੀ ਕਿਹਦੀ ਅੰਦਰੋਂ ਆਵਾਜ਼ ਆ ਰਹੀ ਘਰ ਵਿੱਚੋਂ ਦੱਸ ਦਿੰਦਾ ਹੈ।
ਤਬ ਬਾਲਕ ਸੁਨ ਜਾਨ ਅਲਾਵੈ।
ਵੀ ਉਹ ਬਾਲਕ ਨੂੰ ਜੇ ਪੁੱਛੀਏ ਨਾ ਵੀ ਇਹ ਆਵਾਜ਼ ਕਿਹਦੀ ਆ ਰਹੀ ਹੈ, ਉਹ ਦੱਸ ਦਿੰਦਾ ਹੈ।
ਪ੍ਰਿਥਕ ਪ੍ਰਿਥਕ ਕਰ ਤਾਹਿ ਬਤਾਵੈ।
ਉਹ ਅੱਡੋ ਅੱਡ ਕਰਕੇ ਦੱਸ ਦਿੰਦਾ ਵੀ ਇਹ ਆਵਾਜ਼ ਜਿਹੜੀ ਆ ਰਹੀ ਇਹ ਮੇਰੇ ਚਾਚੇ ਦੀ ਆਵਾਜ਼ ਹੈ, ਇਹ ਮੇਰੇ ਤਾਏ ਦੀ ਹੈ, ਇਹ ਮੇਰੇ ਪਿਤਾ ਜੀ ਦੀ ਹੈ, ਇਹ ਮੇਰੀ ਮਾਤਾ ਬੋਲ ਰਹੀ ਹੈ। ਅਤੇ ਇਸ ਤਰ੍ਹਾਂ ਸਾਰੇ ਅੱਡੋ ਅੱਡ ਕਰਕੇ ਉਹ ਦੱਸ ਦਿੰਦਾ ਹੈ
ਇਹ ਮਮ ਪਿਤਾ ਬਾਕ ਇਹ ਮਾਤਾ।
ਵੀ ਮੇਰੇ ਪਿਤਾ ਜੀ ਹਨ, ਇਹ ਮੇਰੇ ਮਾਤਾ ਜੀ ਹਨ ਬੋਲਦੇ।
ਇਹ ਭਗਨੀ ਬਚ ਇਹ ਕਹਿ ਭਰਾਤਾ।
ਉਹ ਦੱਸ ਦਿੰਦਾ ਵੀ ਇਹ ਮੇਰੀ ਭੈਣ ਬੋਲਦੀ ਹੈ ਅਤੇ ਇਹ ਮੇਰਾ ਭਰਾ ਗੱਲਬਾਤ ਕਰ ਰਿਹਾ ਹੈ।
ਇਮ ਸਮਝਹਿ ਗੋ ਹੋਇ ਸਵਧਾਨਾ।
ਗੁਰੂ ਮਹਾਰਾਜ ਕਹਿੰਦੇ ਤੂੰ ਇਸੇ ਤਰ੍ਹਾਂ ਸਮਝ ਜਾਵੇਂਗਾ ਸਾਵਧਾਨ ਹੋ ਕੇ,
ਲਿਖ ਗੁਰਬਾਣੀ ਸਫਲ ਮਹਾਨਾ।
ਤੇ ਇਸ ਗੁਰਬਾਣੀ ਨੂੰ ਲਿਖ ਤੇ ਮਹਾਨ ਹੀ ਸਫਲ ਹੋ ਜਾਵੇਂਗਾ।
ਇਮ ਸੁਨ ਕੇ ਭਾਈ ਗੁਰਦਾਸੂ।
ਇਉਂ ਗੁਰੂ ਮਹਾਰਾਜ ਤੇ ਸੁਣ ਕੇ ਭਾਈ ਗੁਰਦਾਸ ਜੀ
ਧਰਿਓ ਸੀਸ ਪਗ ਪੰਕਜ ਪਾਸੂ।
ਗੁਰੂ ਮਹਾਰਾਜ ਦੇ ਚਰਨਾਂ ਦੇ ਕੋਲ ਸੀਸ ਧਰਿਆ ਹੈ।
ਕਿਰਪਾ ਦ੍ਰਿਸ਼ਟ ਗੁਰ ਕੀ ਤਬ ਪਾਈ।
ਗੁਰੂ ਮਹਾਰਾਜ ਦੀ ਕਿਰਪਾ ਮਿਹਰ ਵਾਲੀ ਨਜ਼ਰ ਪਾਈ ਹੈ।
ਤੀਨ ਕਾਲ ਗਿਆਤਾ ਹੋਇ ਆਈ।
ਗੁਰੂ ਮਹਾਰਾਜ ਦੀ ਕਿਰਪਾ ਦ੍ਰਿਸ਼ਟੀ ਦੁਆਰਾ ਤਿੰਨ ਕਾਲਾਂ ਦੀ ਸੋਝੀ ਭਾਈ ਗੁਰਦਾਸ ਜੀ ਨੂੰ ਹੋਇ ਆਈ ਹੈ।
ਕਾਗਦ ਕੇ ਸੁਧਾਰ ਕਰ ਪਤਰੇ।
ਫਿਰ ਕਾਗਜ਼ ਲੈ ਕੇ ਤੇ ਉਹਨਾਂ ਦੇ ਪੱਤਰਿਆਂ ਨੂੰ ਸੁਧਾਰ ਕੇ, ਚੰਗੀ ਤਰ੍ਹਾਂ ਸਵਾਰ ਕੇ,
ਰੁਚਿਰ ਪ੍ਰਮਾਨ ਕੀਨ ਤਬ ਕਤਰੇ।
ਵੀ ਉਹ ਜਾਣ ਕੇ ਨਾ ਵੀ ਇੰਨਾ ਕੁ ਲੋੜ ਹੈ, ਇੰਨਾ ਐਡਾ ਵੱਡੇ ਕਾਗਜ਼ ਦੀ ਲੋੜ ਹੈ, ਵੀ ਇਸੇ ਤਰ੍ਹਾਂ ਪ੍ਰਮਾਣ ਮਿਣ ਕੇ ਤੇ ਸੋਹਣੇ ਸ ਸਵਾਰ ਕੇ ਉਹਨਾਂ ਨੂੰ ਫਿਰ ਕਤਰੇ ਵੀ ਉਹਨਾਂ ਨੂੰ ਕੱਟ ਲਏ, ਇੱਕੋ ਜਿਹੇ ਕੱਟ ਲਏ ਹਨ ਕਾਗਜ਼।
ਪਾਏ ਨੀਰ ਸਿਆਹੀ ਤਰ ਕਰ ਤਿਆਰੀ।
ਤੇ ਪਾਣੀ ਪਾ ਕੇ ਸਿਆਹੀ ਤਿਆਰ ਕਰ ਲਈ।
ਗੁਰੂ ਸਿਮਰ ਲੇਖਣ ਕਰ ਤਾਰੀ।
ਤੇ ਗੁਰੂ ਮਹਾਰਾਜ ਨੂੰ ਚੇਤੇ ਕਰਕੇ ਕਲਮ ਆਪਣੇ ਹੱਥ ਵਿੱਚ ਫੜ ਲਈ।
ਸ੍ਰੀ ਅਰਜਨ ਪੋਥੀ ਤਬ ਖੋਲੀ।
ਤੇ ਗੁਰੂ ਮਹਾਰਾਜ ਨੇ ਪਹਿਲੀ ਪੋਥੀ ਜਿਹੜੀ ਲਿਖਾਉਣ ਵਾਸਤੇ ਖੋਲ੍ਹੀ ਹੈ,
ਹੇਤ ਲਿਖਾਵਨ ਗਿਰਾ ਅਮਾਲੀ।
ਜਿਹੜੀ ਅਨਮੋਲ ਬਾਣੀ ਇਹਨੂੰ ਲਿਖਾਉਣ ਵਾਸਤੇ।
ਪ੍ਰਿਥਮ ਸਿਮਰ ਸ੍ਰੀ ਨਾਨਕ ਰਾਮੂ।
ਤੇ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਨਾਮ ਸਭ ਤੋਂ ਪਹਿਲਾਂ ਸਿਮਰ ਕੇ ਧਿਆ ਕੇ
ਨਮੋ ਕੀਨ ਧਰ ਧਿਆਨ ਪਿਰਾਮੂ।
ਤੇ ਸੋਹਣਾ ਧਿਆਨ ਧਰ ਕੇ ਨਮਸਕਾਰ ਕੀਤੀ ਹੈ।
ਪੂਰਬ ਸ੍ਰੀ ਜਪੁ ਜੀ ਲਖਵਾਈ।
ਸਭ ਤੋਂ ਪਹਿਲਾਂ ਜਪਜੀ ਸਾਹਿਬ ਦੀ ਬਾਣੀ ਲਿਖਾਉਣੀ ਆਰੰਭ ਕੀਤੀ।
ਰੁਚਿਰ ਮੰਗਲਾ ਚਰਨ ਸੁਹਾਈ।
ਸੋਹਣਾ ਮੰਗਲਾ ਚਰਨ ਜਿਸ ਦੇ ਵਿੱਚ ਪਹਿਲਾਂ ਕੀਤਾ ਹੋਇਆ ਹੈ।
ਪੌੜੀ ਸਾਢੇ ਚਾਰ ਉਚਾਰੀ।
ਜੋ ਸਾਢੇ ਚਾਰ ਪੌੜੀਆਂ ਵੀ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ, ਜਿਨ ਸੇਵਿਆ ਤਿਨ ਪਾਇਆ ਮਾਨ। ਤੇ ਇਸ ਪ੍ਰਕਾਰ ਇਹ ਜਿਹੜੀ ਅੱਧੀ ਪੌੜੀ ਹੈ, ਅੱਧੀ ਪੌੜੀ ਇਹ ਉਚਾਰੀ ਤੇ ਚਾਰ ਪੌੜੀਆਂ ਪਹਿਲੀਆਂ ਉਚਾਰਨ ਕੀਤੀਆਂ ਲਿਖਵਾਈਆਂ ਹਨ।
ਪਾਰ ਬ੍ਰਹਮ ਵਰਣਨ ਸੁਖਕਾਰੀ।
ਵੀ ਇਹਨਾਂ ਦੇ ਵਿੱਚ ਵਾਹਿਗੁਰੂ ਦਾ ਸੁੱਖ ਦੇਣ ਵਾਲਾ ਵਰਣਨ ਕੀਤਾ ਹੋਇਆ ਹੈ।
ਡੇਢ ਬਿਖੈ ਗੁਰ ਮਹਿਮਾ ਕਹੀ।
ਫੇਰ ਅੱਗੇ ਆ ਜਾਂਦੀ ਹੈ ਨਾ ਪੰਕਤੀ ਵੀ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ, ਜੇ ਹਉ ਜਾਣਾ ਆਖਾਂ ਨਾਹੀ ਕਹਿਣਾ ਕਥਨ ਨਾ ਜਾਈ, ਗੁਰਾ ਇਕ ਦੇਹ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨਾ ਜਾਈ। ਤੇ ਇਹਦੋਂ ਅਗਲੀ ਪੌੜੀ ਤੀਰਥ ਨਾਵਾ ਜੇ ਤਿਸ ਭਾਵਾ, ਵੀ ਇਹਦੇ ਅੰਤ ਵਿੱਚ ਵੀ ਆਉਂਦਾ ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਇਉਂ ਡੇਢ ਪੌੜੀ ਦੇ ਵਿੱਚ ਗੁਰੂ ਮਹਾਰਾਜ ਦੀ ਫਿਰ ਮਹਿਮਾ ਲਿਖਵਾਈ ਹੈ, ਜਿਹੜੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਲਿਖੀ ਹੋਈ ਹੈ।
ਕੀਨ ਮੰਗਲਾ ਚਰਨ ਸਹੀ।
ਤੇ ਇਸ ਤਰ੍ਹਾਂ ਸਹੀ ਤਰੀਕੇ ਦੇ ਨਾਲ ਮੰਗਲਾਚਰਨ ਕੀਤਾ ਹੈ।
ਜੇ ਜੁਗ ਚਾਰੇ ਲਿਖੀ ਸੋ ਫੇਰੇ।
ਫੇਰ ਗੁਰੂ ਮਹਾਰਾਜ ਨੇ ਜੁਗਚਾਰੇ ਆਰਜਾ ਵਾਲੀ ਪੌੜੀ ਲਿਖਵਾਈ ਹੈ।
ਇਸ ਮਹਿ ਬਨਿਆ ਵਿਰਾਗ ਬਿਡੇਰੇ।
ਵੀ ਇਹਦੇ ਵਿੱਚ ਬਹੁਤ ਵੱਡਾ ਵਿਰਾਗ ਜਿਹੜਾ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਲਿਖਿਆ ਹੈ, ਵੀ ਬੰਦਾ ਭਾਵੇਂ ਜੇ ਜੁਗ ਚਾਰੇ ਆਰਜਾ, ਵੀ ਚਾਰ ਯੁੱਗ ਬੰਦੇ ਦੀ ਆਰਜਾ ਹੋ ਜਾਵੇ, ਜੇ ਹੋਰ ਦਸੂਣੀ ਹੋਏ ਤੇ ਦਸ ਗੁਣਾ ਹੋਰ ਹੋਵੇ, ਚਾਲੀ ਯੁੱਗ ਹੋ ਜਾਵੇ।
ਤੇ ਫਿਰ ਇੰਨੇ ਕੁਝ ਹੁੰਦਿਆਂ ਹੋਇਆਂ ਵੀ ਜੇ ਤਿਸ ਨਦਰ ਨ ਆਵਈ ਤਾਂ ਬਾਤ ਨਾ ਪੁੱਛੈ ਕੇ, ਵੀ ਜੇ ਵਾਹਿਗੁਰੂ ਦੀ ਮਿਹਰ ਦੀ ਨਜ਼ਰ ਨਹੀਂ ਨਾ ਹੁੰਦੀ ਹੈ ਤੇ ਫਿਰ ਉਹਨੂੰ ਕੀੜਾ ਪਤੰਗਾ ਸਮਝਿਆ ਜਾਂਦਾ, ਕੋਈ ਉਹਦੀ ਬਾਤ ਨਹੀਂ ਪੁੱਛਦਾ ਹੈ ਲੋਕ ਪਰਲੋਕ ਵਿੱਚ। ਇਸ ਪ੍ਰਕਾਰ ਵਾਹਿਗੁਰੂ ਦੀ ਮਿਹਰ ਦੀ ਨਜ਼ਰ ਦੀ ਗੱਲ ਕੀਤੀ ਹੈ। ਮਹਾਨ ਵੈਰਾਗ ਇਹਦੇ ਵਿੱਚ ਲਿਖਿਆ ਹੋਇਆ ਹੈ।
ਸ਼ਰਵਨ ਮਹਾਤਮ ਚਾਰ ਬਜਾਰੀ।
ਫੇਰ ਸੁਣਿਆ ਵਾਲੀਆਂ ਚਾਰ ਪੌੜੀਆਂ ਜਿਨ੍ਹਾਂ ਦੇ ਵਿੱਚ ਸੁਣਨ ਦਾ ਮਹਾਤਮ ਦੱਸਿਆ ਵੀ ਸੁਣਨ ਦੇ ਨਾਲ ਹੀ ਸਿੱਧ ਪੀਰ ਆਦਿਕ ਬਣਦੇ ਹਨ।
ਪੁਨਹ ਮਨਨ ਭਾਖਿਓ ਵਿਚਾਰੀ।
ਫੇਰ ਮੰਨੇ ਕੀ ਗਤ ਕਹੀ ਨਾ ਜਾਏ, ਤੇ ਇਹ ਮੰਨਣ ਵਾਲੀਆਂ ਚਾਰ ਪੌੜੀਆਂ ਦੇ ਵਿੱਚ ਜਿਹੜਾ ਕੋਈ ਲਿਖਿਆ ਹੋਇਆ ਹੈ ਉਹ ਗੁਰੂ ਮਹਾਰਾਜ ਨੇ ਲਿਖਵਾਈਆਂ ਹਨ।
ਨਿਧਿਆਸਨ ਪੰਚੇ ਪਰਵਾਨ।
ਇਹਦੇ ਵਿੱਚ ਤਿੰਨ ਅਵਸਥਾਵਾਂ ਹਨ ਇਹਨਾਂ ਪੌੜੀਆਂ ਦੇ ਵਿੱਚ, ਇੱਕ ਤਾਂ ਸਰਵਣ ਦੀ, ਇੱਕ ਮੰਨਣ ਦੀ ਤੇ ਇੱਕ ਨਿਧਿਆਸਣ ਦੀ, ਭਾਵ ਆਪਣੇ ਜੀਵਨ ਦੇ ਵਿੱਚ ਵਰਤਣ ਦੀ। ਤੇ ਵੀ ਇਹਨਾਂ ਨੂੰ ਪਹਿਲਾਂ ਨਾਮ ਨੂੰ ਸੁਣਨਾ ਹੈ, ਫਿਰ ਮੰਨਣਾ ਹੈ, ਫਿਰ ਨਿਧਿਆਸਣ ਕਰਨਾ, ਆਪਣੇ ਜੀਵਨ ਦੇ ਵਿੱਚ ਵਰਤਣਾ ਹੈ ਤੇ ਉਹ ਸੰਸਾਰ ਜੀਵਨ ਬਣਾਉਣਾ ਹੈ। ਤੇ ਉਹ ਨਿਧਿਆਸਣ ਵਾਲੀ ਪੌੜੀ ਪੰਚ ਪ੍ਰਵਾਨ ਪੰਚ ਪ੍ਰਧਾਨ ਵਾਲੀ ਲਿਖਵਾਈ ਹੈ।
ਇਸ ਮਹਿ ਨੀਕੇ ਕੀਨ ਬਖਾਨ।
ਇਹਦੇ ਵਿੱਚ ਵੀ ਕਿਵੇਂ ਆਪਣੇ ਜੀਵਨ ਵਿੱਚ ਬਾਣੀ ਨੂੰ ਵਰਤਣਾ ਹੈ, ਬਾਣੀ ਅਨੁਸਾਰ ਕਿਵੇਂ ਜੀਵਨ ਬਣਾਉਣਾ ਸੋਹਣਾ ਦੱਸਿਆ ਹੈ।
ਤੂੰ ਸਦਾ ਸਲਾਮਤ ਨਿਰੰਕਾਰ।
ਅੱਗੇ ਫਿਰ ਜਿਹੜੀਆਂ ਤਿੰਨ ਪੌੜੀਆਂ, ਚਾਰ ਪੌੜੀਆਂ ਤੂੰ ਸਦਾ ਸਲਾਮਤ ਨਿਰੰਕਾਰ ਵਾਲੀਆਂ ਆਉਂਦੀਆਂ, ਉਹ ਲਿਖਵਾਈਆਂ ਹਨ।
ਸਾਖਿਆਤ ਪਰ ਇਹ ਤੁਕ ਚਾਰ।
ਇਹ ਵਾਹਿਗੁਰੂ ਦਾ ਨੂੰ ਸਾਖਿਆਤ ਸਾਹਮਣੇ ਦੇਖ ਕੇ ਗੁਰੂ ਮਹਾਰਾਜ ਨੇ ਉਚਾਰਨ ਕੀਤੀਆਂ ਹਨ। ਸਾਖਿਆਤਤਾ ਵਾਲੀਆਂ ਚਾਰ ਪੌੜੀਆਂ ਲਿਖਵਾਈਆਂ ਹਨ।
ਇਹ ਕ੍ਰਮ ਪ੍ਰਿਥਮੈ ਵਰਣਨ ਕਰਿਓ।
ਇਸ ਤਰ੍ਹਾਂ ਕ੍ਰਮ ਦੇ ਅਨੁਸਾਰ ਪ੍ਰਥਮੇ ਸਭ ਤੋਂ ਪਹਿਲਾਂ ਵਰਣਨ ਕੀਤਾ ਹੈ।
ਜਪ ਅਰ ਵੇਦ ਅਰਥ ਇਕ ਧਰਿਓ।
ਤੇ ਇਹ ਜਪ ਜੋ ਨਾਮ ਬਾਣੀ ਦਾ ਲਿਖਵਾਇਆ ਹੈ, ਤੇ ਵੇਦ ਦਾ ਵੀ ਉਹੀ ਅਰਥ ਹੁੰਦਾ ਹੈ, ਜਪ ਦਾ ਵੀ ਉਹੀ ਅਰਥ ਹੁੰਦਾ ਹੈ ਕਿ ਜਪ ਕੇ ਵੀ ਤਾਂ ਵਾਹਿਗੁਰੂ ਨੂੰ ਜਾਣਨਾ ਹੀ ਹੈ ਤੇ ਜ- ਵੇਦ ਦਾ ਅਰਥ ਵੀ ਜਾਣਨਾ ਹੁੰਦਾ ਹੈ। ਇਸ ਕਰਕੇ ਜਪ ਦਾ ਤੇ ਅਰਥ ਦਾ ਇੱਕ, ਵੇਦ ਦਾ ਇੱਕੋ ਹੀ ਅਰਥ ਸਮਝਿਆ ਜਾਣਿਆ ਹੈ,
ਬ੍ਰਹਮ ਜਾਣਬੇ ਕੇ ਇਹ ਨਾਮ।
ਕਿਉਂਕਿ ਇਹ ਦੋਵੇਂ ਨਾਮ ਜਿਹੜੇ ਵੇਦ ਤੇ ਜਪ, ਇਹ ਵਾਹਿਗੁਰੂ ਨੂੰ ਜਾਣਨ ਦੇ ਦੋਨੇ ਨਾਮ ਹਨ।
ਦੋਨਹੁ ਪਦ ਸਮਸਰ ਅਭਿਰਮ।
ਦੋਵੇਂ ਜਿਹੜੇ ਸ਼ਬਦ ਨਾਮ ਹਨ ਸੋਹਣੇ, ਇੱਕੋ ਜਿਹੇ ਸੋਹਣੇ ਹਨ।
ਜਾਂ ਤੇ ਪ੍ਰਥਮ ਨਾਮ ਜਪ ਰਾਖਿਓ।
ਤੇ ਇਸੇ ਕਰਕੇ ਗੁਰੂ ਮਹਾਰਾਜ ਨੇ ਪਹਿਲਾ ਨਾਮ ਜਪ ਇਹ ਜਪਜੀ ਸਾਹਿਬ ਦਾ ਰੱਖਿਆ ਹੈ।
ਸਭ ਗੁਰਬਾਣੀ ਕੋ ਇਹ ਭਾਖਿਓ।
ਤੇ ਸਾਰੇ ਗੁਰਬਾਣੀ ਜਿੰਨੀ ਵੀ ਜਪਜੀ ਸਾਹਿਬ ਹੈ ਇਹਦੇ ਵਿੱਚ ਇਹਦਾ ਜਪ ਨਾਮ ਹੀ ਹੈ।
ਕਹਿਣ ਲਗ ਕਹਿਓ ਮਹਾਤਮ ਬਾਣੀ।
ਭਾਈ ਸੰਤੋਖ ਸਿੰਘ ਜੀ ਕਹਿੰਦੇ ਵੀ ਸੰਗਤ ਜੀ, ਮੈਂ ਕਿੱਥੋਂ ਤੱਕ ਬਾਣੀ ਦਾ ਮਹਾਤਮ ਦੱਸਾਂ
ਜੋ ਸਭ ਕੀ ਸਿਰਮੌਰ ਬਖਾਨੀ।
ਜਿਹੜੀ ਸਾਰਿਆਂ ਦੀ ਸਰਮੌਰ ਸ਼੍ਰੋਮਣੀ ਬਾਣੀ ਦੱਸੀ ਲਿਖੀ ਹੈ।
ਅਪਰ ਨ ਉਤਮ ਜਿਸ ਤੇ ਕੋਈ।
ਵੀ ਜਿਸ ਬਾਣੀ ਤੋਂ ਉੱਤਮ ਹੋਰ ਕੋਈ ਵੀ ਬਾਣੀ ਹੈ ਨਹੀਂ।
ਅਰ ਸੁਖੇਨ ਹੀ ਪ੍ਰਾਪਤ ਹੋਈ।
ਤੇ ਫਿਰ ਉਹ ਸੌਖਿਆਂ ਹੀ ਬਾਣੀ ਪ੍ਰਾਪਤ ਹੋ ਜਾਂਦੀ ਹੈ, ਪੜ੍ਹਨੀ ਵੀ ਸੌਖੀ ਹੈ, ਸੁਣਨੀ ਵੀ ਸੌਖੀ ਹੈ।
ਪ੍ਰਥਮ ਰਾਗ ਸ੍ਰੀ ਗੁਰੂ ਰਾਗ ਲਿਖਾਵਾ।
ਤੇ ਫਿਰ ਗੁਰੂ ਮਹਾਰਾਜ ਨੇ ਜਪਜੀ ਸਾਹਿਬ ਤੋਂ ਪਿੱਛੋਂ ਰਹਿਰਾਸ ਸਾਹਿਬ ਜੀ ਦੇ ਸ਼ਬਦ ਲਿਖਵਾਏ ਹਨ, ਉਹਨਾਂ ਤੋਂ ਪਿੱਛੋਂ ਸੋਹਿਲੇ ਸਾਹਿਬ ਦੀ ਬਾਣੀ ਲਿਖਵਾਈ ਹੈ। ਇਸ ਤਰ੍ਹਾਂ ਇਹ ਬਾਣੀਆਂ ਲਿਖਵਾ ਕੇ ਤੇ ਰਾਗਾਂ ਦੀ ਆਰੰਭਤਾ ਕੀਤੀ ਗੁਰੂ ਮਹਾਰਾਜ ਨੇ। ਸਭ ਤੋਂ ਪਹਿਲਾਂ ਸ੍ਰੀ ਰਾਗ ਗੁਰੂ ਸਾਹਿਬ ਜੀ ਨੇ ਲਿਖਵਾਇਆ ਹੈ,
ਘਰ ਅਨੇਕ ਮਹਿ ਜਾਇ ਜੋ ਗਾਵਾ।
ਜਿਹੜਾ ਸ੍ਰੀ ਰਾਗ ਅਨੇਕਾਂ ਘਰਾਂ ਦੇ ਵਿੱਚ ਗਾਇਆ ਜਾਂਦਾ। ਅਨੇਕ ਘਰ ਵੀ, ਪਹਿਲੇ ਘਰ ਦੇ ਵਿੱਚ ਬਾਣੀ, ਤੀਜੇ 'ਚ, ਚੌਥੇ 'ਚ, ਪੰਜਵੇਂ 'ਚ, ਜਾਂ ਅਨੇਕਾਂ ਘਰਾਂ ਵਿੱਚ ਬਾਣੀ ਗਾਈ ਹੈ।
ਕਿਤਿਕ ਲਿਖੇ ਜਬ ਪੂਜਿਤ ਭਈ।
ਤੇ ਉਹ ਕੁਝ ਕੁ ਜਦੋਂ ਲਿਖ ਗਏ, ਲਿਖ ਲਿਖ ਲਏ ਹਨ, ਫਿਰ ਗੁਰਦਾਸ ਭਾਈ ਗੁਰਦਾਸ ਜੀ ਨੂੰ ਸਤਿਗੁਰੂ ਮਹਾਰਾਜ ਪੁੱਛਣ ਲੱਗੇ ਹਨ
ਕਹੋ ਗੁਰਦਾਸ ਜਾਨ ਵੀ ਲਈ।
ਵੀ ਭਾਈ ਗੁਰਦਾਸ ਜੀ ਹੁਣ ਲਿਖੀ ਜਾਂਦੇ ਬਾਣੀ। ਸਤਿਗੁਰੂ ਮਹਾਰਾਜ ਪੁੱਛਣ ਲੱਗੇ ਵੀ ਭਾਈ ਗੁਰਦਾਸ, ਵੀ ਭਾਈ ਤੂੰ ਬਾਣੀ ਲਿਖੀ ਜਾਂਦਾ ਹੈ, ਵੀ ਜਾਣ ਵੀ ਲਈਏ ਵੀ ਕਿਹੜੇ ਗੁਰੂ ਮਹਾਰਾਜ ਦਾ ਸ਼ਬਦ ਹੈ, ਪਹਿਲੇ ਗੁਰੂ ਸਾਹਿਬ ਜੀ ਦਾ ਜਾਂ ਤੀਜੇ ਗੁਰੂ ਸਾਹਿਬ ਜੀ ਦਾ ਸ਼ਬਦ ਜਾਂ ਚੌਥੇ ਗੁਰੂ ਸਾਹਿਬ ਜੀ ਦਾ ਸ਼ਬਦ ਹੈ, ਵੀ ਕਿਹਦੀ ਬਾਣੀ ਹੈ ਤੂੰ ਜਾਣ ਲਈ ਹੈ।
ਹਾਥ ਜੋਰ ਕੈ ਬਾਗ ਬਖਾਨਿਆ।
ਭਾਈ ਗੁਰਦਾਸ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਵਾਕ ਕਿਹਾ ਹੈ,
ਰਾਵਰ ਕੀ ਕਰਨਾ ਤੇ ਜਾਣਿਆ।
ਹੇ ਗੁਰੂ ਮਹਾਰਾਜ, ਅੱਗੇ ਤਾਂ ਨਹੀਂ ਮੈਂ ਕੁਝ ਜਾਣਦਾ ਸੀ, ਹੁਣ ਆਪ ਜੀ ਦੀ ਕਿਰਪਾ ਹੋ ਗਈ ਤੇ ਮੈਂ ਸਮਝ ਗਿਆ, ਜਾਣ ਗਿਆ ਹਾਂ।
ਪਤ ਕੋ ਬਚ ਬਹੁ ਨਰਨ ਮਜਾਰੀ।
ਸੇ ਭਾਈ ਗੁਰਦਾਸ ਜੀ ਨੇ ਆਖਿਆ ਵੀ ਗੁਰੂ ਮਹਾਰਾਜ, ਜਿਵੇਂ ਇੱਕ ਵੀ ਪਤੀ ਹੁੰਦਾ ਨਾ, ਉਹਦੀ ਇਸਤਰੀ ਹੁੰਦੀ ਹੈ, ਵੀ ਪਤੀ ਭਾਵੇਂ ਕਿੰਨੇ ਮਰਜ਼ੀ ਬੰਦਿਆਂ 'ਚ ਬੈਠਾ ਹੋਵੇ, ਉਹਦੇ ਜਿਹੜੇ ਬਚਨ ਆਵਾਜ਼ ਹੈ
ਲੇਤ ਪਛਾਨ ਦੁਰੀ ਜਿਮ ਨਾਰੀ।
ਵੀ ਦੂਰ ਭਾਵੇਂ ਛੁਪੀ ਹੋਵੇ ਨਾਰੀ ਉਹਦੀ ਘਰ ਵਾਲੀ, ਫਿਰ ਵੀ ਆਪਣੇ ਪਤੀ ਦੀ ਆਵਾਜ਼ ਨੂੰ ਜਿਵੇਂ ਉਹ ਪਛਾਣ ਹੀ ਲੈਂਦੀ ਹੁੰਦੀ ਹੈ,
ਤਿਮ ਪੋਥੀ ਪਰ ਤੇ ਗੁਰ ਬੈਨ।
ਉਵੇਂ ਹੀ ਪੋਥੀ ਸਾਹਿਬ ਤੋਂ ਗੁਰੂ ਮਹਾਰਾਜ ਦੇ ਬਚਨਾਂ ਨੂੰ,
ਲਿਖੇ ਪਛਾਨ ਚਤੁਰ ਗੁਰ ਜੈਨ।
ਜਿਹੜੇ ਗੁਰੂ ਮਹਾਰਾਜ ਦੇ ਬਚਨ ਲਿਖੇ ਹੋਏ ਉਹਨਾਂ ਨੂੰ ਮੈਂ ਇਸੇ ਤਰ੍ਹਾਂ ਪਛਾਣ ਲੈਂਦਾ ਹਾਂ ਕਿ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਬਚਨ ਹਨ।
ਅਪਰਨ ਕੇ ਜੋ ਸ਼ਬਦ ਬਨਾਏ।
ਤੇ ਜਿਹੜੇ ਹੋਰ ਲੋਕਾਂ ਦੇ ਕੋਈ ਬਚਨ ਸ਼ਬਦ ਬਣਾ ਕੇ ਵਿੱਚ ਰਲਾ ਦਿੱਤੇ ਹਨ,
ਪਰਖ ਪਰਖ ਕਰ ਸਰਬ ਹਟਾਏ।
ਤੇ ਇਹ ਉਹਨਾਂ ਨੂੰ ਮੈਂ ਪਰਖ ਪਰਖ ਕੇ ਚੰਗੀ ਤਰ੍ਹਾਂ ਤੇ ਸਾਰੇ ਹਟਾ ਦਿੱਤੇ ਹੈ, ਵੀ ਉਹ ਨਹੀਂ ਮੈਂ ਵਿੱਚ ਲਿਖਦਾ। ਕਿਉਂਕਿ ਤੇ ਇਹ ਵੀ ਆਪਾਂ ਨੂੰ ਇੱਕ ਚੇਤੇ ਰੱਖਣ ਵਾਲੀ ਗੱਲ ਹੈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਿਖਣ ਦੀ ਜ਼ਿਆਦਾ ਲੋੜ ਇਸੇ ਕਰਕੇ ਪਈ ਸੀ ਵੀ ਇਸ ਸਮੇਂ ਤਾਂ ਜਿਹੜੇ ਹੋਰ ਲੋਕ ਸੀ, ਜਿਵੇਂ ਵੀ ਕੋਈ ਪ੍ਰਿਥੀ ਚੰਦ ਦਾ ਪੁੱਤਰ ਮਿਹਰਬਾਨ ਸੀ ਜਾਂ ਹੋਰ ਲੋਕ ਸੀਗੇ ਹਿੰਦਾਲੀਏ ਆਦਿਕ ਸਨ, ਅਤੇ ਉਹ ਤੀਜੇ ਪਾਤਸ਼ਾਹ ਜੀ ਦੇ ਸਮੇਂ ਹੋਇਆ ਹਿੰਦਾਲ, ਅਤੇ ਉਹ ਵੀ ਜਿਹੜੇ ਬਾਣੀ ਦੇ ਵਿੱਚ ਮਿਲਾਵਟ ਕਰੀ ਜਾ ਰਹੇ ਸਨ।
ਤੇ ਇਸੇ ਕਰਕੇ ਗੁਰੂ ਮਹਾਰਾਜ ਨੂੰ ਲੋੜ ਪਈ ਵੀ ਸਾਡੇ ਹੁੰਦਿਆਂ ਹੀ ਹੁਣ ਤੋਂ ਹੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੂੰ ਕੋਈ ਬਹੁਤਾ ਸਮਾਂ ਅਜੇ ਨਹੀਂ ਹੋਇਆ ਹੈ, ਤੇ ਪੰਜਾਹ ਸੱਠਾਂ ਸਾਲਾਂ ਦੇ ਵਿੱਚ ਹੀ ਦੇਖ ਲਓ ਵੀ ਕਿੰਨਾ ਬਾਣੀ ਚ ਰਲਾ ਪਾ ਦਿੱਤਾ, ਕਿੰਨੇ ਸ਼ਬਦ ਬਣਾਉਟੀ ਜੇ ਬਣਾ ਕੇ ਵਿੱਚ ਲਿਖ ਦਿੱਤੇ ਵੀ ਹੁਣੇ ਹੀ ਇਹ ਹਾਲ ਹੋ ਗਿਆ। ਤੇ ਜਿਵੇਂ ਜਿਵੇਂ ਸਮਾਂ ਬੀਤੂਗਾ ਫਿਰ ਤਾਂ ਅਸਲੀ ਬਾਣੀ ਦੀ ਪਛਾਣ ਹੀ ਨਹੀਂ ਰਹਿਣੀ ਹੈ। ਤੇ ਇਸ ਬਾਣੀ ਨੂੰ ਇਕੱਤਰ ਕੀਤਾ ਜਾਵੇ, ਇੱਕ ਥਾਂ 'ਤੇ ਲਿਖ ਲਿਖ ਕੇ ਮੋਹਰ ਲਾ ਦਿੱਤੀ ਜਾਵੇ ਵੀ ਇਹ ਬਾਣੀ ਗੁਰੂ ਸਾਹਿਬ ਦੀ ਹੈ, ਬਾਕੀ ਜੋ ਹੋਰ ਸ਼ਬਦ ਬਣਾ ਰਹੇ ਉਹ ਉਹਨਾਂ ਦੀ ਆਪਣੀ ਮਰਜ਼ੀ ਹੈ, ਉਹ ਉਹਦੇ ਨਾਲ ਸਾਡਾ ਕੋਈ ਵਾਸਤਾ ਨਹੀਂ ਹੈ। ਸੋ ਭਾਈ ਗੁਰਦਾਸ ਜੀ ਕਹਿੰਦੇ ਵੀ ਹੋਰ ਪਰਖ ਪਰਖ ਕੇ ਮੈਂ ਸ਼ਬਦ ਪਾਸੇ ਕਰ ਦਿੱਤੇ ਹੈ, ਜਿਹੜੇ ਗੁਰੂ ਮਹਾਰਾਜ ਦੇ ਬਚਨ ਹੈ ਉਹ ਗ੍ਰੰਥ ਸਾਹਿਬ ਦੇ ਵਿੱਚ ਮੈਂ ਲਿਖੀ ਜਾਂਦਾ ਹਾਂ। ਸੋ ਇਸ ਤਰ੍ਹਾਂ ਇਹ ਇਤਿਹਾਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਅੱਜ ਪ੍ਰਸੰਗ ਪੜ੍ਹ ਕੇ ਇਹਦੀ ਆਰੰਭਤਾ ਕੀਤੀ ਹੈ। ਸੋ ਅੱਗੇ ਜਿਵੇਂ ਪ੍ਰਸੰਗ ਆਊਗਾ ਆਪਾਂ ਕੱਲ੍ਹ ਤੋਂ ਆਰੰਭ ਕਰਾਂਗੇ ਜੀ। ਅੱਜ ਇੱਥੇ ਹੀ ਸਮਾਪਤੀ ਹੈ।
ਤਿਮ ਪੋਥੀ ਪਰ ਤੇ ਗੁਰ ਬੈਨ, ਲਿਖੇ ਪਛਾਨ ਚਤੁਰ ਗੁਰ ਜੈਨ। ਅਪਰਨ ਕੇ ਜੋ ਸ਼ਬਦ ਬਨਾਏ, ਪਰਖ ਪਰਖ ਕਰ ਸਰਬ ਹਟਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।